ਐਕਸਟਰਾ ਮੈਰਿਟਲ ਅਫੇਅਰ, ਬੇਵਫਾਈ, ਵਿਆਹ ਤੋਂ ਬਾਅਦ ਦੇ ਰਿਸ਼ਤੇ, ਇਹ ਕੀ ਹੁੰਦੇ ਨੇ? ਜਦੋਂ ਕਿਸੇ ਰਿਸ਼ਤੇ ਵਿੱਚ, ਇੱਕ ਵਿਆਹੁਤਾ ਜੋੜੇ ਵਿੱਚ ਇੱਕ ਇਨਸਾਨ ਕਿਸੇ ਹੋਰ ਇਨਸਾਨ ਜੋ ਉਸ ਰਿਸ਼ਤੇ ਤੋਂ ਬਾਹਰ ਦਾ ਹੈ, ਉਸ ਨਾਲ ਮੇਲ-ਜੋਲ ਮਿਲਵਰਤਨ ਵਧਾਉਂਦਾ ਹੈ ਅਤੇ ਆਪਣੇ ਸਾਥੀ ਤੋਂ ਇਹ ਗੱਲ ਲੁਕਾਉਂਦਾ ਹੈ, ਉਹ ਹੁੰਦਾ ਹੈ ਵਿਆਹ ਤੋਂ ਬਾਹਰ ਦਾ ਰਿਸ਼ਤਾ। ਕੋਈ ਵੀ ਅਜਿਹਾ ਰਿਸ਼ਤਾ ਜਿਸ ਵਿੱਚ ਤੁਸੀਂ ਆਪਣੇ ਸਾਥੀ ਤੋਂ ਇਲਾਵਾ ਕਿਸੇ ਹੋਰ ਇਨਸਾਨ ਨਾਲ ਵਕਤ ਬਿਤਾਉਂਦੇ ਹੋ, ਨਿੱਜੀ ਅਤੇ ਗੁਪਤ ਮੇਲ-ਜੋਲ ਰੱਖਦੇ ਹੋ, ਦਿਨ ਰਾਤ ਦਾ ਰਹਿਣ ਸਹਿਣ ਰੱਖਦੇ ਹੋ, ਜੋ ਕਿ ਤੁਹਾਡੇ ਰਿਸ਼ਤੇ ਵਿੱਚ ਕਿਸੇ ਵੀ ਹੱਦ ਤੱਕ ਮਨਜ਼ੂਰ ਨਹੀਂ, ਉਹ ਹੁੰਦਾ ਹੈ ਐਕਸਟਰਾ ਮੈਰਿਟਲ ਅਫੇਅਰ। ਕੋਈ ਵੀ ਐਸਾ ਕੰਮ ਕਰਮ ਜੋ ਇੱਕ ਇਨਸਾਨ ਆਪਣੇ ਸਾਥੀ ਦੇ ਹੁੰਦੇ ਹੋਏ ਕਿਸੇ ਹੋਰ ਇਨਸਾਨ ਨਾਲ ਕਰਦਾ ਹੈ, ਜੋ ਕਿ ਉਸਨੂੰ ਪਤਾ ਹੈ ਉਸ ਲਈ ਸਹੀ ਲਈ ਨਹੀਂ ਹੈ, ਉਹ ਹੁੰਦੀ ਹੈ ਬੇਵਫਾਈ, ਉਹ ਹੁੰਦਾ ਹੈ ਐਕਸਟਰਾ ਮੈਰਿਟਲ ਅਫੇਅਰ। ਤੇ ਬੇਵਫਾਈ, ਐਕਸਟਰਾ ਮੈਰਿਟਲ ਅਫੇਅਰ ਆਪਣੇ ਸਮਾਜ ਦੇ ਹਰ ਸੋਸ਼ਲ ਕਲਾਸ 'ਚ ਹੈ, ਭਾਵੇਂ ਉਹ ਜ਼ਿਆਦਾ ਅਮੀਰ ਇਨਸਾਨ ਹੋਵੇ, ਮਿਡਲ ਕਲਾਸ ਹੋਵੇ ਜਾਂ ਲੋਅਰ ਕਲਾਸ ਦਾ ਹੋਵੇ। ਇਸ ਜਾਲ ਤੋਂ, ਇਹ ਜੋ ਸੈਲਫ ਮੇਡ ਟਰੈਪ ਹੈ, ਜੋ ਅਸੀਂ ਜਾਲ ਖੁਦ ਬੁਣਦੇ ਹਾਂ, ਇਸ ਤੋਂ ਕੋਈ ਨਹੀਂ ਬਚਿਆ। ਜਦੋਂ ਇਨਸਾਨ ਰਿਸ਼ਤੇ ਵਿੱਚ ਫੇਲ ਹੋ ਜਾਵੇ ਜਾਂ ਫੇਲ ਹੋਣਾ ਸ਼ੁਰੂ ਹੋ ਜਾਵੇ, ਉਹਨਾਂ ਨੇ ਜੋ ਵਚਨ ਇੱਕ ਦੂਜੇ ਨੂੰ ਕੀਤੇ ਸੀ ਉਹ ਨਹੀਂ ਨਿਭਾਉਂਦੇ, ਉਹਨਾਂ ਦੇ ਸਾਥ ਰਹਿਣ ਲਈ ਜੋ ਜ਼ਰੂਰੀ ਹੈ ਉਸ ਨੂੰ ਇਗਨੋਰ ਕਰ ਦਿੱਤਾ, ਧੋਖਾ ਦਿੱਤਾ, ਉਹਨਾਂ ਨੇ ਬੇਵਫਾਈ ਕਰਨੀ ਸਹੀ ਸਮਝੀ ਪਰ ਆਪਣੇ ਰਿਸ਼ਤੇ ਨੂੰ ਬਚਾਉਣ ਲਈ ਕੋਈ ਐਸਾ ਯਤਨ ਨਹੀਂ ਕੀਤਾ। ਇੱਕ ਦੂਜੇ ਨੂੰ ਸਮਝਣਾ ਚਾਹੀਦਾ ਉਹਨਾਂ ਨੂੰ, ਉਸ ਦੇ ਉੱਤੇ ਨਹੀਂ ਗਏ, ਇੱਕ ਦੂਸਰੇ ਦੀ ਜ਼ਰੂਰਤਾਂ ਦਾ ਖਿਆਲ ਰੱਖਣਾ ਸਹੀ ਨਹੀਂ ਸਮਝਿਆ ਤੇ ਇਹ ਸਭ ਨਹੀਂ ਕੀਤਾ। ਤੇ ਅਕਸਰ ਜਦੋਂ ਇਹ ਚੀਜ਼ਾਂ ਬੇਵਫਾਈ, ਐਕਸਟਰਾ ਮੈਰਿਟਲ ਅਫੇਅਰ ਇਮੋਸ਼ਨਲ ਹੋਣ ਦੇ ਨਾਲ ਨਾਲ ਸਰੀਰਕ ਵੀ ਹੁੰਦੀ, ਕਿਉਂਕਿ ਅਕਸਰ ਜੇ ਅਸੀਂ ਕਿਸੇ ਨਾਲ ਇਮੋਸ਼ਨਲੀ ਅਟੈਚ ਹੁੰਦੇ ਹਾਂ ਤਾਂ ਸਰੀਰਕ ਸੰਬੰਧ ਬਣਾਉਣ ਵਿੱਚ ਦੋ ਇਨਸਾਨਾਂ ਨੂੰ ਦੇਰ ਨਹੀਂ ਲੱਗਦੀ। ਇਮੋਸ਼ਨਲ ਬੇਵਫਾਈ ਉਦੋਂ ਸ਼ੁਰੂ ਹੁੰਦੀ ਹੈ ਜਦੋਂ ਇੱਕ ਇਨਸਾਨ ਆਪਣੇ ਸਾਥੀ ਨੂੰ ਛੱਡ ਕੇ ਕਿਸੇ ਹੋਰ ਨਾਲ ਆਪਣੇ ਖਿਆਲ ਸਾਂਝੇ ਕਰਦਾ ਹੈ, ਆਪਣੇ ਦਿਲ ਦੀ, ਆਪਣੇ ਦਿਨ ਦੀ ਹਰ ਗੱਲ ਉਸ ਨੂੰ ਦੱਸਦਾ, ਘਰ ਦੀ ਗੱਲ ਦੱਸਦਾ, ਉਸ ਨਾਲ ਪਿਆਰ ਦਾ ਰਿਸ਼ਤਾ ਪਾਉਂਦਾ, ਆਪਣੀ ਜ਼ਿੰਦਗੀ ਉਸ ਦੇ ਸਾਹਮਣੇ ਇੱਕ ਕਿਤਾਬ ਵਾਂਗ ਖੋਲ੍ਹ ਕੇ ਰੱਖ ਦਿੰਦਾ। ਉਹ ਦੋਨੋਂ ਇਨਸਾਨ ਇੱਕ ਦੂਸਰੇ ਵਾਸਤੇ ਜ਼ਿਆਦਾ ਫਿਕਰ ਕਰਦੇ ਨੇ, ਚਿੰਤਾ ਕਰਦੇ ਨੇ, ਇੱਕ ਦੂਸਰੇ ਚੰਗਾ ਬੁਰਾ ਸੋਚਦੇ ਨੇ, ਇੱਕ ਦੂਸਰੇ 'ਤੇ ਪੈਸੇ ਖਰਚ ਕਰਦੇ ਨੇ ਤੇ ਉਹ ਸਭ ਕੁਝ ਕਰਦੇ ਨੇ ਜੋ ਇੱਕ ਵਿਆਹੁਤਾ ਜੋੜਾ ਇੱਕ ਦੂਜੇ ਲਈ ਕਰਦਾ। ਤਾਂ ਬੇਵਫਾਈ ਇੱਥੋਂ ਸ਼ੁਰੂ ਹੁੰਦੀ ਹੈ, ਐਕਸਟਰਾ ਮੈਰਿਟਲ ਅਫੇਅਰ ਇਸ ਨੂੰ ਕਹਿੰਦੇ ਹਨ, ਜਦੋਂ ਦੋ ਇਨਸਾਨਾਂ ਦੇ ਵਿੱਚ ਕੋਈ ਤੀਸਰਾ ਇਨਸਾਨ ਆ ਜਾਏ। ਤੇ ਇਹ ਤੀਸਰਾ ਇਨਸਾਨ ਨਹੀਂ ਆ ਸਕਦਾ ਆਪਣੇ ਆਪ ਜਦੋਂ ਤੱਕ ਇੱਕ ਜੋੜੇ ਵਿੱਚੋਂ ਕੋਈ ਇੱਕ ਇਨਸਾਨ ਉਸ ਨੂੰ ਇਸ ਚੀਜ਼ ਦੀ ਹੱਕ ਨਾ ਦੇਵੇ ਕਿ ਉਹਨਾਂ ਦੇ ਰਿਸ਼ਤੇ 'ਚ ਦਖਲਅੰਦਾਜ਼ੀ ਦੇਵੇ। ਉਦੋਂ ਤੱਕ ਕੋਈ ਕਿਸੇ ਦੇ ਰਿਸ਼ਤੇ ਵਿੱਚ ਦਖਲਅੰਦਾਜ਼ੀ ਨਹੀਂ ਕਰ ਸਕਦਾ ਜਦੋਂ ਤੱਕ ਅਸੀਂ ਉਹਨੂੰ ਆਪ ਨਹੀਂ ਕਹਿੰਦੇ ਵੀ ਤੂੰ ਆ ਸਾਡੀ ਜ਼ਿੰਦਗੀ ਖਰਾਬ ਕਰ।